ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਜਹਾਂਗੀਰ ਬਾਦਸ਼ਾਹ, ਜਿਨ੍ਹੇ ਕਿ ਸ੍ਰੀ ਹਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਧੋਖੇ ਦੇ ਨਾਲ ਆਪਣੇ ਮਹੱਲ ਦੇ ਵਿੱਚ ਬੁਲਾਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੈਦ ਕਰ ਲਿਆ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਾਅਦ ਚ ਫਿਰ ਰਿਹਾਅ ਵੀ ਕਰਨ ਦੀ ਉਹਨੇ ਗੱਲ ਮੰਨ ਲਈ। ਲੇਕਿਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਹੁਣ ਮੈਂ ਰਿਹਾਅ ਜਦੋਂ ਵੀ ਮੈਨੂੰ ਕਰੇਗਾ, ਮੇਰੇ ਨਾਲ ਜਿਹੜੇ ਪਹਿਲਾਂ ਤੂੰ ਧੋਖੇ ਦੇ ਨਾਲ 52 ਸ਼ਹਿਜ਼ਾਦੇ ਕੈਦ ਕੀਤੇ ਐ, ਇਹਨਾਂ ਨੂੰ ਵੀ ਛੱਡਣਾ ਪਏਗਾ। ਤੇ ਨਾਲ ਹੀ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ 52 ਸ਼ਹਿਜ਼ਾਦਿਆਂ ਨੂੰ ਕਹਿ ਤਾ ਕਿ ਅੱਜ ਤੋਂ ਬਾਅਦ ਤੁਸੀਂ ਪੋਸਤ ਨਹੀਂ ਪੀਓਗੇ। ਬਹੁਤ ਹੀ ਵਧੀਆ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਾਜਨੀਤੀ ਦੀ ਨਵੀਂ ਬੁਨਿਆਦ ਰੱਖੀ। ਮਿਲਣਸਾਰੀ ਦਾ ਜਜ਼ਬਾ, ਭਾਈਚਾਰਾ, ਇਨਸਾਫ, ਬਰਾਬਰੀ, ਪਿਆਰ, ਇਹ ਆਪ ਦੇ ਬਖਸ਼ੇ ਹੋਏ ਬੜੇ ਮਹਾਨ ਸਿਧਾਂਤਕ ਨੁਕਤੇ ਜੋ ਬੜੇ ਕਾਰਾਮਦ ਨੇ ਔਰ Sikh ਜਗਤ ਨੂੰ ਬਹੁਤ ਤਾਮੀਰੀ ਰੁਚੀਆਂ ਦਿੰਦੇ ਰਹੇ। ਆਪ ਦਾ ਸ਼ਸਤਰਧਾਰੀ ਹੋਣਾ ਔਰ ਨਾਲ ਘੋੜ ਸਵਾਰਾਂ ਦਾ ਰੱਖਣਾ, ਸੈਨਾ ਦਾ ਰੱਖਣਾ ਵਕਤ ਦੀ ਹਕੂਮਤ ਨੂੰ ਚੰਗਾ ਨਹੀਂ ਲੱਗਿਆ। ਆਪ ਨੇ ਪ੍ਰਚਾਰ ਦੇ ਨਾਲ ਨਾਲ ਇਹ ਪ੍ਰਚਾਰ ਵੀ ਆਰੰਭ ਕੀਤਾ ਕਿ ਸ਼ਕਤੀਸ਼ਾਲੀ ਬਣੋ, ਜੋ ਮਾਲਾ ਫੇਰਦੇ ਹੋ ਇਸ ਦੀ ਰੱਖਿਆ ਵੀ ਕਰ ਸਕੋ, ਆਪਣੇ ਧਰਮ ਦੀ ਰੱਖਿਆ ਵੀ ਕਰ ਸਕੋ, ਆਪਣੇ ਦੇਸ਼ ਦੀ ਰੱਖਿਆ ਵੀ ਕਰ ਸਕੋ। ਸਮੁੱਚੇ ਕਸ਼ਮੀਰ ਦੇ ਵਿੱਚ ਜੋ ਅੰਦੋਲਨ ਚੱਲੇ ਹੋਏ ਸਨ, ਆਪ ਨੇ ਉੱਥੇ ਫੇਰੀ ਪਾ ਕੇ ਬਹੁਤ ਸੁੰਦਰ ਦਿਲਾਸਾ ਦਿੱਤਾ ਔਰ ਸਾਰਿਆਂ ਦੇ ਵਿੱਚ ਗੁਰਮਤਿ ਦਾ ਪ੍ਰਚਾਰ ਕੀਤਾ। ਕਸ਼ਮੀਰ ਦੀ ਸਿੱਖੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਬਣਾਈ ਹੋਈ ਸਿੱਖੀ ਹੈ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਫਲੀ ਹੈ, ਫੁੱਲੀ ਹੈ। ਜਹਾਂਗੀਰ ਇਸ ਨੇ ਇੱਕ ਦਫਾ ਸਤਿਗੁਰਾਂ ਨੂੰ ਬੁਲਾ ਭੇਜਿਆ ਆਗਰੇ। ਪਾਤਸ਼ਾਹ ਗਏ। ਸ਼ਾਨੋ ਸ਼ੌਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਦੇਖ ਕੇ ਲਾਓ ਲਸ਼ਕਰ, ਸੀਸ ਤੇ ਕਲਗੀ, ਗਲੇ ਵਿੱਚ ਮੋਤੀਆਂ ਦੀ ਮਾਲਾ, ਮੋਢੇ ਤੇ ਬਾਜ਼, ਹੱਥ ਦੇ ਵਿੱਚ ਤਲਵਾਰ ਚਮਕਦੀ ਹੋਈ ਜਿਸ ਦੀ ਸੋਨੇ ਦੀ ਮੁੱਠ, ਇਹ ਸ਼ਾਨੋ ਸ਼ੌਕਤ ਜਰੀ ਨਹੀਂ ਗਈ ਜਹਾਂਗੀਰ ਤੋਂ। ਔਰ ਆਮ ਕਹਾਵਤ ਹੈ, ਇੱਕ ਬਾਦਸ਼ਾਹ ਆਪਣੇ ਸਾਹਮਣੇ ਕਿਸੇ ਫਕੀਰ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ, ਮੰਗਤੇ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ, ਬਾਦਸ਼ਾਹ ਆਪਣੀ ਬਰਾਬਰੀ ਦਾ ਕਿਸੇ ਬਾਦਸ਼ਾਹ ਨੂੰ ਬਰਦਾਸ਼ਤ ਨਹੀਂ ਕਰ ਸਕਦਾ, ਈਰਖਾ ਨਾਲ ਭਰ ਜਾਂਦਾ ਹੈ।
ਉਸਨੇ ਧੋਖੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਆਗਰੇ ਦੇ ਕਿਲੇ ਵਿੱਚ ਕੈਦ ਕਰਵਾ ਦਿੱਤਾ। Sikh ਜਗਤ ਵਿੱਚ ਬੜਾ ਰੋਸ ਫੈਲਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਜੋ ਰੋਸ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕੈਦ ਹੋ ਜਾਣ ਨਾਲ ਉਸ ਰੋਸ ਦੀ ਅੱਗ ਦੇ ਵਿੱਚ ਤੇਲ ਹੀ ਪਿਆ। ਜਿਸ ਗਵਾਲੀਅਰ ਦੇ ਕਿਲੇ ਵਿੱਚ ਆਪ ਨੂੰ ਕੈਦ ਰੱਖਿਆ ਗਿਆ, ਉੱਥੇ ਪਹਿਲੇ ਦੇ ਹੀ 52 ਰਾਜੇ ਕੈਦ ਸਨ। ਇਸ ਦੇਸ਼ ਦੇ ਵਿੱਚ ਜਿਸ ਰਾਜੇ ਨੂੰ ਜਹਾਂਗੀਰ ਨੇ ਇੱਕ ਸ਼ਕਤੀ ਸਮਝਿਆ, ਤਾਕਤ ਸਮਝਿਆ ਔਰ ਆਪਣੇ ਲਈ ਖਤਰਾ ਸਮਝਿਆ, ਉਹਨੂੰ ਜ਼ੋਬ ਕੋਬ ਕਰਕੇ ਕਾਬੂ ਕੀਤਾ ਤੇ ਫਿਰ ਗਵਾਲੀਅਰ ਦੇ ਕਿਲੇ 'ਚ ਬੰਦ ਕਰ ਦਿੱਤਾ। ਸਵੇਰੇ ਨਾਸ਼ਤੇ ਵਿੱਚ ਉਹਨਾਂ ਨੂੰ ਪੋਸਤ ਪਿਲਾਇਆ ਜਾਂਦਾ ਸੀ ਤਾਂ ਕਿ ਸਹਿਜੇ ਸਹਿਜੇ ਇਹ ਆਲਸੀ ਹੋ ਜਾਣ, ਦਲਿੱਦਰੀ ਹੋ ਜਾਣ, ਸੋਚਣ ਦੀ ਸ਼ਕਤੀ ਇਹਨਾਂ ਦੀ ਕੁੰਦ ਹੋ ਜਾਏ। ਪਰ ਜਦ ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਿਲੇ ਵਿੱਚ ਗਏ ਤਾਂ ਕਿਲਾ ਵਾਕਈ ਮੰਦਰ ਬਣ ਗਿਆ, ਸਤਸੰਗ ਬਣ ਗਿਆ। ਇਹਨਾਂ ਰਾਜਿਆਂ ਨੂੰ ਪ੍ਰਭੂ ਨਾਮ ਸਿਮਰਨ ਨੂੰ ਮਿਲਿਆ, ਪ੍ਰਭੂ ਦੀ ਕੀਰਤੀ ਸੁਣਨ ਨੂੰ ਮਿਲੀ, ਪ੍ਰਭੂ ਦਾ ਜਸ ਸੁਣਨ ਨੂੰ ਮਿਲਿਆ, ਰਸ ਆਉਣ ਲੱਗ ਪਿਆ। ਔਰ ਮਹਾਰਾਜ ਨੇ ਕਹਿ ਦਿੱਤਾ, ਕੱਲ ਤੋਂ ਤੁਸੀਂ ਪੋਸਤ ਨਹੀਂ ਪੀਣਾ, ਇਹਨੂੰ ਠੁਕਰਾ ਦੇਣਾ ਹੈ। ਇੰਜ ਰੱਬੀ ਨਾਮ ਦਾ ਅਮਲ ਦੇ ਕੇ ਪੋਸਤ ਦਾ ਅਮਲ ਛੁਡਵਾ ਦਿੱਤਾ। ਇਤਿਹਾਸਕਾਰਾਂ ਦੇ ਕਥਨ ਅਨੁਸਾਰ ਆਪ 14 ਮਹੀਨੇ ਇਸ ਜੇਲ੍ਹ ਵਿੱਚ ਰਹੇ ਨੇ। ਅੰਮ੍ਰਿਤਸਰ ਤੋਂ ਸੰਗਤਾਂ ਆਉਂਦੀਆਂ ਰਹੀਆਂ ਗਵਾਲੀਅਰ, ਕਿਲੇ ਦੀ ਪਰਿਕਰਮਾ ਕਰਕੇ, ਕਿਲੇ ਦੀਆਂ ਦੀਵਾਰਾਂ ਨੂੰ ਮੱਥਾ ਟੇਕ ਕੇ ਔਰ ਮਨ ਦੇ ਚ ਗਮ, ਰੋਸ ਲੈ ਕੇ ਵਾਪਸ ਜਾਂਦੀਆਂ ਰਹੀਆਂ। ਕਿਲੇ ਦੀ ਉਹ ਪਰਿਕਰਮਾ ਕਰਦੇ ਸਨ, ਸ਼ਬਦ ਗਾਉਂਦੇ ਹੋਏ, ਪ੍ਰਭੂ ਦਾ ਨਾਮ ਜਪਦੇ ਹੋਏ। ਇਹ ਚੌਕੀ ਉਦੋਂ ਤੋਂ ਹੀ ਇੱਕ ਪਰੰਪਰਾ ਦਾ ਰੂਪ ਬਣ ਗਈ। ਅੱਜ ਵੀ ਬੇਸ਼ਤਰ ਗੁਰਦੁਆਰਿਆਂ ਦੇ ਤੇ ਖਾਸ ਕਰਕੇ ਦਰਬਾਰ ਸਾਹਿਬ ਦੇ ਜੋ ਚੌਕੀ ਪਰਿਕਰਮਾ ਦੇ ਵਿੱਚ ਬਕਾਇਦਾ ਚੱਲਦੀ ਹੈ, ਇਹ ਉਸੇ ਯਾਦਗਾਰੀ ਚਿੰਨ੍ਹ ਦਾ ਇੱਕ ਹਿੱਸਾ ਹੈ। ਇਹ ਪਹਿਲੇ ਕਿਲੇ ਦੀ ਪਰਿਕਰਮਾ ਹੁੰਦੀ ਸੀ, ਸ਼ਬਦ ਗਾਉਂਦੇ ਹੋਇਆਂ, ਪ੍ਰਭੂ ਦਾ ਜਾਪ ਕਰਦੇ ਹੋਇਆਂ। ਸਾਈਂ ਮੀਆਂ ਮੀਰ ਦੀ ਮੁਦਾਖਲਤ, ਸਿੱਖਾਂ ਦਾ ਰੋਸ ਔਰ ਆਮ ਜਨਤਾ ਦਾ ਰੋਸ ਵੇਖ ਕੇ ਜਹਾਂਗੀਰ ਨੂੰ ਘਬਰਾਹਟ ਹੋਈ ਕਿ ਹੁਣ ਜ਼ਿਆਦਾ ਦੇਰ ਤੱਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕੈਦ ਰੱਖਣਾ ਔਖੀ ਗੱਲ ਹੈ। ਆਪ ਨੇ ਰਿਹਾਈ ਦਾ ਹੁਕਮਨਾਮਾ ਭੇਜਿਆ ਔਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਿਹਾ ਹੋਣ ਤੋਂ ਇਨਕਾਰ ਕਰ ਦਿੱਤਾ।
ਕਿਉਂ? ਉਹ 52 ਰਾਜੇ ਰੋਣ ਲੱਗ ਪਏ। ਆਖਣ ਲੱਗੇ, ਪਾਤਸ਼ਾਹ, ਆਪ ਚਲੇ ਹੋ, ਤੁਸੀਂ ਸਾਡਾ ਸਹਾਰਾ ਸੀ, ਤੁਹਾਡੇ ਆਸਰੇ ਤੇ ਦਿਨ ਬੜੇ ਸੋਹਣੇ ਲੰਘ ਰਹੇ ਸਨ। ਪ੍ਰਭੂ ਚਿੰਤਨ ਸਾਡੀ ਖੁਰਾਕ ਬਣ ਗਈ ਸੀ, ਪ੍ਰਭੂ ਸਿਮਰਨ ਸਾਡੀ ਦੌਲਤ ਬਣ ਗਈ ਸੀ। ਇਹ ਆਨੰਦ ਹੁਣ ਕਿਵੇਂ ਮਿਲੇਗਾ? ਆਪ ਜਾ ਰਹੇ ਹੋ। ਸਤਿਗੁਰ ਨੇ ਧੀਰਜ ਦਿੱਤੀ, ਕਹਿਣ ਲੱਗੇ, ਨਹੀਂ, ਤੁਹਾਨੂੰ ਛੋੜ ਕੇ ਨਹੀਂ ਜਾਵਾਂਗੇ। ਜਾਵਾਂਗੇ ਤਾਂ ਤੁਸੀਂ ਵੀ ਸਾਡੇ ਨਾਲ ਚਲੋਗੇ, ਨਹੀਂ ਤੇ ਅਸੀਂ ਵੀ ਨਹੀਂ ਜਾਵਾਂਗੇ। ਸਤਿਗੁਰਾਂ ਨੇ ਜਵਾਬ ਦਿੱਤਾ, ਜਿੰਨੇ ਚਿਰ ਤੱਕ ਇਹ ਰਾਜੇ ਨਹੀਂ ਛੋੜੇ ਜਾਂਦੇ, ਅਸੀਂ ਜੇਲ੍ਹ ਤੋਂ ਬਾਹਰ ਨਹੀਂ ਆਵਾਂਗੇ, ਕਿਲੇ ਤੋਂ ਬਾਹਰ ਨਹੀਂ ਆਵਾਂਗੇ। ਤਾਂ ਜਹਾਂਗੀਰ ਨੇ ਦੂਸਰਾ ਹੁਕਮ ਭੇਜਿਆ, ਜਿਤਨੇ ਰਾਜੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਦਾਮਨ ਪਕੜ ਲੈਣ, ਉਹ ਬਾਹਰ ਆ ਸਕਦੇ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਕਸਰ 50 ਕਲੀਆਂ ਵਾਲਾ ਚੋਲਾ ਪਹਿਨਦੇ ਸਨ, ਬੜਾ ਵੱਡਾ। ਉਂਝ ਵੀ ਆਪ ਦਾ ਸਰੀਰ ਵੀ ਬੜਾ ਭਾਰੀ ਭਰਕਮ ਸੀ। ਸ਼ਾਇਦ ਇਸੇ ਵਾਸਤੇ ਹੀ ਕਵੀ ਸੰਤੋਖ ਸਿੰਘ ਜੀ ਨੇ ਔਰ ਭਾਈ ਗੁਰਦਾਸ ਜੀ ਨੇ ਲਿਖਿਆ, ਦਲ ਭੰਜਨ ਗੁਰ ਸੂਰਮਾ, ਵਡ ਯੋਧਾ ਬਹੁ ਪਰ ਉਪਕਾਰੀ। ਆਪ ਨੇ ਤਮਾਮ ਰਾਜਿਆਂ ਨੂੰ ਕਹਿ ਦਿੱਤਾ, ਇੱਕ ਇੱਕ ਕਲੀ ਪਕੜ ਲਓ ਮੇਰੀ। ਤੋ 50 ਨੇ ਤੇ ਪਕੜ ਲਈ, ਰਾਜੇ 52 ਸਨ, ਦੋਹਾਂ ਦੀਆਂ ਬਾਹਾਂ ਸਤਿਗੁਰ ਨੇ ਪਕੜ ਲਈਆਂ। ਇਸ ਤਰ੍ਹਾਂ 52 ਰਾਜੇ ਬਾਹਰ ਆਏ। ਦਰਦੀ ਦਾਤੇ ਦਾ ਨਾਮ ਪੈ ਗਿਆ ਬੰਦੀ ਛੋੜ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਬੰਧਨਾਂ ਨੂੰ ਤੋੜਨ ਵਾਲੇ, ਜੋ ਉਮਰ ਕੈਦ ਭੋਗ ਰਹੇ ਸਨ, ਉਹਨਾਂ ਦੀ ਬੰਦ ਖਲਾਸੀ ਕੀਤੀ। ਉੱਥੋਂ ਆਪ ਵਾਪਸ ਆਏ ਨੇ ਆਗਰਾ। ਆਗਰੇ ਦੇ ਵਿੱਚ ਜਮਨਾ ਦੇ ਕੰਢੇ ਤੇ ਜਹਾਂਗੀਰ ਦਾ ਤੰਬੂ ਲੱਗਿਆ, ਆਪ ਦਾ ਵੀ ਤੰਬੂ ਲੱਗਿਆ। ਜਹਾਂਗੀਰ ਨੇ ਸਵਾਗਤ ਜ਼ਰੂਰ ਕੀਤਾ ਔਰ ਸਵਾਗਤ ਦੇ ਵਿੱਚ ਰਾਜਨੀਤੀ ਸੀ। ਮਹਿਲਾਂ ਦੇ ਵਿੱਚ ਬੁਲਾਉਣ ਲਈ ਆਖਿਆ, ਸਤਿਗੁਰ ਨੇ ਇਨਕਾਰ ਕੀਤਾ। ਆਖਿਆ, ਨਹੀਂ, ਤੇਰੇ ਮਹਿਲਾਂ 'ਚ ਸਾਡੇ Sikh ਨਹੀਂ ਆ ਸਕਣਗੇ ਔਰ ਭੀੜ ਨੂੰ ਤੇਰੇ ਸੰਤਰੀ ਰੋਕਣਗੇ ਤੇ ਸਾਡਾ ਦਰ ਐਸਾ ਹੈ ਜਿੱਥੇ ਕਿਸੇ ਨੂੰ ਰੋਕਿਆ ਨਹੀਂ ਜਾਂਦਾ।
ਤੋ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਖੈਮੇ ਦੇ ਨਾਲ ਜਦ ਜਹਾਂਗੀਰ ਨੇ ਵੀ ਆਪਣਾ ਖੈਮਾ ਲਗਵਾਉਣਾ ਚਾਹਿਆ, ਤਾਂ ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਖਿਆ, ਇੱਥੇ ਫਿਰ ਪਹਿਰਾ ਹੋਵੇਗਾ, ਫਿਰ ਸਿੱਖਾਂ ਨੂੰ ਰੋਕ ਲੱਗੇਗੀ। ਤਾਂ ਜਹਾਂਗੀਰ ਨੇ ਕਿਹਾ, ਨਹੀਂ, ਜਿਤਨੇ ਦਿਨ ਆਪ ਇੱਥੇ ਹੋ ਪਹਿਰਾ ਨਹੀਂ ਰਹੇਗਾ। ਇੱਕ ਘਾਹੀਆ ਸਿੰਘ ਘਾਹ ਦੀ ਪੰਡ ਵੇਚ ਕੇ ਇੱਕਦਮ ਆਇਆ ਹੈ। ਪਹਿਲਾ ਤੰਬੂ ਸ਼ਹਿਨਸ਼ਾਹ ਦਾ ਸੀ, ਸਿੱਧਾ ਦਾਖਲ ਹੋ ਗਿਆ। ਮੁਗਲ ਸ਼ਹਿਨਸ਼ਾਹ ਵੀ ਸਿਰ ਤੇ ਦਸਤਾਰ ਰੱਖਦੇ ਸਨ, ਦਾੜਾ ਹੁੰਦਾ ਸੀ। ਜਹਾਂਗੀਰ ਨੇ ਵੀ ਗਲ ਵਿੱਚ ਮੋਤੀਆਂ ਦੀ ਮਾਲਾ ਪਹਿਨੀ ਹੋਈ ਸੀ, ਕੋਲ ਬਾਜ਼ ਬੈਠਾ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਾਰੇ ਜੋ ਕੁਝ ਸੁਣ ਰੱਖਿਆ ਸੀ, ਉਹ ਇਸ ਤਰ੍ਹਾਂ ਦੀ ਸ਼ਾਨੋ ਸ਼ੌਕਤ ਜਹਾਂਗੀਰ ਦੀ ਵੇਖ ਕੇ 2 ਟਕੇ ਜੋ ਘਾਸ ਵੇਚ ਕੇ ਉਸ ਨੂੰ ਪ੍ਰਾਪਤ ਹੋਏ ਸਨ, ਜਹਾਂਗੀਰ ਦੇ ਕਦਮਾਂ ਦੇ ਵਿੱਚ ਰੱਖ ਕੇ ਹੱਥ ਜੋੜ ਕੇ ਕਹਿੰਦਾ ਹੈ, ਸੱਚੇ ਪਾਤਸ਼ਾਹ, ਮੇਰਾ ਲੋਕ ਪਰਲੋਕ ਸੁਹੇਲਾ ਕਰੋ, ਮੇਰੀ ਝੋਲੀ ਦੇ ਵਿੱਚ ਭਗਤੀ ਦੀ ਦਾਤ ਪਾਓ। ਤਾਂ ਜਹਾਂਗੀਰ ਇੱਕਦਮ ਉੱਠ ਕੇ ਕਹਿਣ ਲੱਗੇ, ਤੂੰ ਗਲਤ ਥਾਂ ਤੇ ਆ ਗਿਆ। ਜੋ ਲੋਕ ਪਰਲੋਕ ਸੁਹੇਲਾ ਕਰਦਾ ਹੈ, ਜੋ ਭਗਤੀ ਦੀ ਦਾਤ ਦਿੰਦਾ ਹੈ, ਉਸ ਦਾ ਤੰਬੂ ਅੱਗੇ ਹੈ। Sikh ਨੇ ਇੱਕਦਮ ਟਕਾ ਚੁੱਕ ਲਿਆ ਤੇ ਜਹਾਂਗੀਰ ਕਹਿਣ ਲੱਗਾ, ਸਾਡੀ ਔਕਾਤ ਇੱਕ ਟਕੇ ਜੈਸੀ ਵੀ ਨਹੀਂ, ਤੂੰ ਸਾਡੇ ਕਦਮਾਂ ਦੇ ਵਿੱਚ ਇੱਕ ਟਕਾ ਵੀ ਨਹੀਂ ਰੱਖ ਸਕਦਾ। ਤਾਂ ਉਸ ਵਕਤ Sikh ਨੇ ਆਖਿਆ, ਇਹ ਟਕਾ ਨਹੀਂ, ਇਸ ਦੇ ਵਿੱਚ ਮੇਰੀ ਸ਼ਰਧਾ ਹੈ, ਮੇਰੀ ਭਾਵਨਾ ਹੈ, ਮੇਰੀ ਮਿਹਨਤ ਹੈ। ਤਾਂ ਜਹਾਂਗੀਰ ਨੇ ਮੋਹਰਾਂ ਦੀ ਥੈਲੀ ਦਿੱਤੀ, ਕਹਿਣ ਲੱਗਾ, ਇਹ ਲੈ, ਟਕਾ ਨਾ ਚੁੱਕ, ਮੇਰੀ ਤੋਹੀਨ ਹੈ, ਔਰ ਇਹ ਮੋਹਰਾਂ ਦੀ ਥੈਲੀ ਗੁਰੂ ਦੇ ਕਦਮਾਂ 'ਚ ਰੱਖੀ। ਧੰਨ ਉਹ Sikh. ਕਹਿਣ ਲੱਗਾ, ਇਹ ਮੋਹਰਾਂ ਦੀ ਥੈਲੀ ਮੇਰੀ ਮਿਹਨਤ ਨਾਲ ਨਹੀਂ ਆਈ, ਔਰ ਜੋ ਮਿਹਨਤ ਨਾਲ ਮੈਂ ਕਮਾਇਆ ਧਨ ਨਹੀਂ, ਉਹਦੇ 'ਚ ਮੇਰੀ ਸ਼ਰਧਾ ਭਾਵਨਾ ਨਹੀਂ ਹੋਵੇਗੀ, ਔਰ ਜੇ ਸ਼ਰਧਾ ਭਾਵਨਾ ਨਹੀਂ ਤਾਂ ਗੁਰੂ ਦੀ ਪ੍ਰਸੰਨਤਾ ਦਾ ਮੈਂ ਪਾਤਰ ਵੀ ਨਹੀਂ ਬਣ ਸਕਾਂਗਾ। ਉਹਨੇ ਆਪਣਾ ਟਕਾ ਚੁੱਕ ਕੇ ਜੈਸੇ ਤੰਬੂ ਤੋਂ ਨਿਕਲੇ ਬਾਹਰ, ਆਪਣੇ ਤੰਬੂ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਿਕਲੇ ਔਰ ਭੱਜ ਕੇ ਰਸਤੇ ਦੇ 'ਚ ਹੀ, ਅਜੇ Sikh ਹੈ, ਤੰਬੂ ਤੱਕ ਪਹੁੰਚਿਆ ਹੀ ਨਹੀਂ, ਗਲਵਕੜੀ ਚ ਲੈ ਲਿਆ। ਆਖਿਆ, ਧੰਨ ਐ ਗੁਰਸਿੱਖ, ਤੂੰ ਧੰਨ, ਤੂੰ ਧੰਨ, ਧੰਨ ਹੈ ਤੇਰੀ ਸ਼ਰਧਾ। ਇਸ ਤਰੀਕੇ ਨਾਲ ਸਾਹਿਬ ਫਿਰ ਸਹਿਜੇ ਸਹਿਜੇ ਪਹੁੰਚੇ ਅੰਮ੍ਰਿਤਸਰ। ਆਪ ਦੀ ਆਮਦ ਦੇ ਵਿੱਚ ਦੀਪਮਾਲਾ ਕੀਤੀ ਗਈ। ਦੀਵਾਲੀ ਦਾ ਤਿਉਹਾਰ ਉਸ ਸਮੇਂ ਤੋਂ ਹੀ ਦਰਬਾਰ ਸਾਹਿਬ ਦੇ ਵਿੱਚ ਬੜੇ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾਂਦਾ ਹੈ। ਤਰ੍ਹਾਂ ਤਰ੍ਹਾਂ ਦੇ ਗੁਰੂ ਉਪਦੇਸ਼ ਦਿੰਦੇ, ਭਗਤੀ ਭਾਵਨਾ ਦਿਲਾਉਂਦੇ। ਆਪਣੇ ਬੜੇ ਸੁੰਦਰ ਅਸਥਾਨ ਵਿਵੇਕਸਰ ਦੇ ਵਿੱਚ ਕਥਾ ਪਰੰਪਰਾ ਵੀ ਤੋਰੀ, ਲੋਕਾਂ ਨੂੰ ਗਿਆਨ ਧਿਆਨ ਦੀ ਸਿੱਖਿਆ ਦਿੱਤੀ।
ਚੇਤਰ ਸੁਦੀ 5, ਸੰਮਤ 1701 ਨੂੰ ਆਪ ਕੀਰਤਪੁਰ ਸਾਹਿਬ ਦੇ ਵਿੱਚ ਜੋਤੀ ਜੋਤ ਸਮਾ ਗਏ। ਇੰਜ ਇੱਕ ਅਗੰਮੀ ਛਾਪ ਜਗਤ ਨੂੰ ਦੇ ਗਏ ਕਿ ਫਕੀਰ ਸਿਰਫ ਉਹੀ ਨਹੀਂ ਜੋ ਮਾਲਾ ਫੇਰਦਾ ਹੈ, ਫਕੀਰ ਉਹ ਹੈ ਜੋ ਆਪਣੀ ਮਾਲਾ ਦੀ ਰਕਸ਼ਾ ਵੀ ਕਰਦਾ ਹੈ, ਆਪਣੇ ਦੇਸ਼ ਦੀ ਰਕਸ਼ਾ ਕਰਦਾ ਹੈ ਔਰ ਲੋਕਾਂ ਦੀ ਇੱਜ਼ਤ ਆਬਰੂ ਬਚਾਉਣ ਲਈ ਵੀ ਅੱਗੇ ਆਉਂਦਾ ਹੈ। ਅੱਜ ਤੱਕ ਫਕੀਰ ਕਰੀਬਨ ਕਰੀਬਨ ਤਨਹਾਈ ਦੀ ਜ਼ਿੰਦਗੀ ਬਤੀਤ ਕਰਦੇ ਰਹੇ ਔਰ ਰਾਜਨੀਤੀ ਦੇ ਵਿੱਚ, ਸਮਾਜਿਕ ਕੰਮਾਂ ਦੇ ਵਿੱਚ, ਤਾਮੀਰੀ ਰੁਚੀਆਂ ਦੇ ਵਿੱਚ ਉਜਾਗਰ ਨਹੀਂ ਹੁੰਦੇ ਸਨ, ਇੱਕ ਪਾਸੇ ਹੋ ਜਾਂਦੇ ਸਨ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਇਹ ਨਵੀਂ ਪਰੰਪਰਾ ਤੋਰੀ ਤੇ ਆਪ ਦੇ ਨਾਲ ਲਕਬ ਜੁੜਿਆ, ਮੀਰੀ ਪੀਰੀ ਦੇ ਬਾਦਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ।
ਤੇ ਅਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਜਹਾਂਗੀਰ ਨੇ ਕਿਸ ਕਦਰ ਫਰਾਡ ਧੋਖੇ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਣੇ ਕੋਲ ਬੁਲਾਇਆ। ਫਿਰ ਉਹਨਾਂ ਦਾ ਰੁਤਬਾ ਰੋਹਬ ਦੇਖ ਕੇ ਤੇ ਇੰਨਾ ਕੁ ਜੈਲਸ ਹੋਇਆ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਉਸ ਤੋਂ ਪਹਿਲੇ ਵੀ, ਉਹਨਾਂ ਤੋਂ ਪਹਿਲੇ ਵੀ ਜਹਾਂਗੀਰ ਨੇ 52 ਸ਼ਹਿਜ਼ਾਦਿਆਂ ਨੂੰ ਗ੍ਰਿਫਤਾਰ ਕੀਤਾ ਸੀ ਧੋਖੇ ਦੇ ਨਾਲ, ਫਰਾਡ ਦੇ ਨਾਲ। ਆਪਣੇ ਕੋਲ ਬੁਲਾਉਂਦਾ ਸੀ ਤੇ ਗ੍ਰਿਫਤਾਰ ਕਰ ਲੈਂਦਾ ਸੀ। ਤੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਗਏ ਤੇ ਉਹ ਸ਼ਹਿਜ਼ਾਦੇ ਜਿਹੜੇ ਆ ਕਿ ਪੋਸਤ ਤੇ ਲੱਗੇ ਸੀ, ਜਿਨ੍ਹਾਂ ਨੂੰ ਖੁਰਾਕ ਦੇ ਵਿੱਚ ਪੋਸਤ ਦਿੱਤੀ ਜਾਂਦੀ ਸੀ ਤਾਂ ਕਿ ਇਹ ਨਸ਼ੇ ਦੇ ਆਦੀ ਹੋ ਜਾਣ, ਇਹਨਾਂ ਦੀ ਜਿਹੜੀ ਸੋਚਣ ਵਾਲੀ ਬੁੱਧੀ ਇਹ ਖਤਮ ਹੋ ਜੇ, ਇਹਨਾਂ ਦੇ ਜਿਹੜੀਆਂ ਇਹਨਾਂ ਅੰਦਰ ਮਹਾਰਤਾਂ ਉਹ ਖਤਮ ਹੋ ਜਾਣ ਸਾਰੀਆਂ, ਇਹ ਇੱਕ ਆਮ ਸਾਦਾ ਜਿਹਾ ਇਨਸਾਨ ਬਣ ਜਾਣ। ਇਹਨਾਂ ਅੰਦਰ ਉਹ ਸ਼ਹਿਜ਼ਾਦਿਆਂ ਵਾਲੀ, ਸਲਤਨਤ ਵਧਾਉਣ ਵਾਲੀ ਜਾਂ ਜੰਗਜੂ ਦੇ ਜਿਹੜੇ ਇਰਾਦੇ ਉਹ ਸਾਰੇ ਖਤਮ ਹੋ ਜਾਣ। ਤੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗਏ, ਫਿਰ ਉਹਨਾਂ ਨੇ ਉਹਨਾਂ ਸਾਰਿਆਂ ਨੂੰ ਜਿੱਲੇ ਦੀਨ ਦੀ ਤਰਫ ਬੁਲਾਇਆ, ਉਹਨਾਂ ਨੂੰ ਗਿਆਨ ਦਿੱਤਾ ਤੇ ਉਹ ਸਾਰੇ ਇਹਨਾਂ ਦੇ ਦੀਵਾਨੇ ਹੋ ਗਏ। ਫਿਰ ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਇਹ ਜਿਹੜਾ ਅੱਜ ਤੋਂ ਬਾਅਦ ਪੋਸਤ ਕੋਈ ਨਹੀਂ ਪੀਏਗਾ। ਸਾਰੇ ਹੀ ਫਿਰ ਰੱਬ ਦਾ ਜ਼ਿਕਰ ਕਰਨਾ ਸ਼ੁਰੂ ਹੋ ਗਏ, ਰੱਬ ਦੀ ਰਾਹ ਤੇ ਤੁਰ ਪਏ। ਤੇ ਜਦੋਂ ਜਹਾਂਗੀਰ ਨੇ ਇਸ ਚੀਜ਼ ਨੂੰ ਦੇਖਿਆ ਕਿ Sikh ਜਿਹੜੇ ਆਪਣੇ Sikh ਵੀਰ ਹੈ, ਜਿਹੜੇ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਆਉਂਦੇ ਸੀ, ਤੇ ਨਾਲ ਹੀ ਨਾਲ ਜਿਹੜੇ ਮੀਆਂ ਮੀਰ ਸਰਕਾਰ ਰਹਿਮਤੁੱਲਾਹ ਅਲੈਹ, ਉਹਨਾਂ ਨੇ ਵੀ ਜਦੋਂ ਕਿਹਾ ਤੇ ਫਿਰ ਜਹਾਂਗੀਰ ਨੇ ਇਹ ਗੱਲ ਕੀਤੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿ ਮੈਂ ਤੁਹਾਨੂੰ ਰਿਹਾਅ ਕਰ ਦੇਣਾ, ਛੱਡ ਦੇਣਾ ਮੈਂ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿੱਡੀ ਸੋਹਣੀ ਗੱਲ ਕੀਤੀ ਕਿ ਜੇ ਮੈਨੂੰ ਛੱਡਣਾ ਨਾ ਤੇ ਫਿਰ ਮੇਰੇ ਨਾਲ ਜਿਹੜੇ ਆ 52 ਸ਼ਹਿਜ਼ਾਦੇ, ਇਹਨਾਂ ਨੂੰ ਵੀ ਛੱਡਣਾ ਪਏਗਾ।
ਕਿ ایہناں اتے وی توں ظلم کرن ڈیا، دھکا کرن ڈیا۔ حق دی گل کیتی اے۔ ہاں، اگر اوہ چاہندے تے کلے وی جا سکدے سی، کیونکہ اوہناں نوں اوہنے کہیا سی کہ تسیں چل جاؤ، میں تہانوں رہا کرنا وا، آزادی دینا۔ لیکن اوہناں نے کہیا نہیں، ایہہ ظلم ہو رہیا باقیاں دے نال وی، ایہناں نوں توں ناحق قید کیتا وا۔ ایہہ اصل چ صحیح انسانیت ہوندی اے کہ تہاڈے اندر دوسریاں واسطے درد ہووے، تکلیف ہووے، دوسریاں دی خاطر تسیں لڑائی کرو، دوسریاں دے حق دلاؤن دی خاطر اپنی جان دی بازی تیکر ہار دیو۔ تہانوں دس رہیا کہ اوہ چاہندے تے کلے وی جا سکدے سی، لیکن اوہناں نے کہیا نہیں، ایہہ جیہڑا باقیاں نوں توں کیتا قید، ایہناں نوں وی رہا کر۔ تے سانوں وی چاہیدا کہ ایہناں توں سبق سکھیے، ایہہ جیہڑے گرو صاحبان ایہناں توں سبق سکھیے کہ انسانیت اپنے اندر پیدا کریے، دوسریاں واسطے جیے۔ اپنے واسطے تے ہر کوئی جیندا، دوسریاں واسطے جی کے دیکھیے کہ اوہدے وچ کنا آنند تے کنا مزہ وا۔ جلے کوئی تکلیف چ اے، اوہدی تکلیف حل کرن دی کوشش کرو۔ جے کوئی تگڑا کسے ماڑے نوں دباؤن ڈیا اے، تے فیر ماڑے دے نال کھڑے ہووو، اوہدا حق اوہنوں دواؤ۔ مشکل کم اے، بہت مشکل کم اے، لیکن انسانیت وی ایہہ اے تے جیہڑا رب دا حکم اوہ وی ایہی اے کہ جیہڑی حق سچ دی گل اے، اوہ کرو، اوہدا ساتھ دیو۔ تے باقی ویرو، کتھا بہت سوہنی سی، سن کے نا بہت اچھا لگا کہ کس طرح گیانی سنت سنگھ مسکین نے دسیا وضاحت دے نال کہ حق سچ دا ساتھ دینا چاہیدا وا۔ ایہہ نہیں کہ صرف جیکر تہانوں تھوڑا جیہا فائدہ ملے تے اپنے فائدے دی خاطر باقی سب نوں چھڈ کے تے ٹر جاؤ۔ نہ، نہ، نہ۔ جدوں ساریاں دی گل آ جائے تے فیر ساریاں دے نال ہی رہوو۔ ایہہ نہیں کہ تہانوں کوئی لالچ دے تھوڑی جیہی تے تسیں سائیڈ تے ہو جاؤ، باقیاں دے واسطے، باقیاں نال اگر ظلم ہوندا تے ہوندا رہنا نہیں۔ فیر جے حق تے کھڑے ہو تے فیر ساریاں دے نال ہی آزادی لے کے جاواں گے، نہیں تے فیر ساریاں دے نال ہی قید اے۔ بہت ودھیا کتھا سی۔ تہانوں کتھا کس طرح دی لگی اے، کمنٹ کر کے اپنی رائے دا اظہار لازمی کریو۔ اپنا رکھیو ڈھیر سارا خیال۔ رب راکھا۔